ਇਹ ਤਾਂ ਬਹਾ ਦੋ ਕਿਤੇ ਸਾਈਡ ਤੇ, ਤੇ ਗਲ ਪੈ ਜੂ ਕਿਸੇ ਦੇ।
ਲੁਧਿਆਣਾ ਦੇ ਦੁੱਗਰੀ ਸਥਿਤ ਐਚਪੀ ਪੈਟਰੋਲ ਪੰਪ ਦੇ ਕੋਲ ਬਣੇ ਇੱਕ ਧਾਰਮਿਕ ਸਥਾਨ ਤੇ ਇੱਕ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸੇ ਵਿੱਚ ਉੱਥੇ ਖੜੇ ਇੱਕ ਵਿਅਕਤੀ ਨੇ ਦੇਖਿਆ ਤਾਂ ਉਸ ਨੂੰ ਫੜ ਕੇ ਉਹਦੀ ਧੁਲਾਈ ਕਰ ਦਿੱਤੀ। ਸੋ ਦੱਸ ਦਈਏ ਕਿ ਉਸ ਦੀ ਭੀੜ ਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਮੌਜੂਦ ਲੋਕਾਂ ਨੇ ਕਿਹਾ ਕਿ ਇਸ ਸ਼ਖਸ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਚੋਰੀ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਅੱਜ ਇਸ ਨੂੰ ਰੰਗੇ ਹੱਥ ਫੜਿਆ ਗਿਆ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨਸ਼ੇੜੀ ਬਹੁਤ ਫਿਰਦੇ ਆ। ਇੱਕ ਤਾਂ ਮੇਰਾ 5000 ਦਾ ਚੈੱਕ ਚੱਕਿਆ ਗਿਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਠੀਕ ਹੈ, ਬਾਬਾ ਜੀ ਦਾ ਤੋਲੀਆ, ਕੰਬਲ, ਠੀਕ ਹੈ, ਦੀਵੇ, ਕੋਈ ਚੜਾਵਾ, ਕੋਈ 5-10 ਰੁਪਏ, ਧੂਫ, ਅਗਰਬੱਤੀਆਂ, ਸਾਬਣ, ਉਹ ਚੱਕ ਕੇ ਲੈ ਜਾਂਦਾ ਤੇ ਸਾਰਾ ਚੱਕ ਕੇ ਲੈ ਹਾਂ, ਇਹ ਫੜ ਲਿਆ।
ਜੀ। ਜੀ। ਫੜ ਲਿਆ ਅੱਜ ਮੌਕੇ ਤੇ? ਇਹ ਤਾਂ ਬਹਾ ਦੋ ਕਿਤੇ ਸਾਈਡ ਤੇ, ਤੇ ਗਲ ਪੈ ਜੂ ਕਿਸੇ ਦੇ।
ਕੋਈ
ਚੱਕ ਲੈਂਦਾ।
ਲੁਧਿਆਣਾ ਦੇ ਦੁੱਗਰੀ ਸਥਿਤ ਐਚਪੀ ਪੈਟਰੋਲ ਪੰਪ ਦੇ ਕੋਲ ਬਣੇ ਇੱਕ ਧਾਰਮਿਕ ਸਥਾਨ ਤੇ ਇੱਕ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸੇ ਵਿੱਚ ਉੱਥੇ ਖੜੇ ਇੱਕ ਵਿਅਕਤੀ ਨੇ ਦੇਖਿਆ ਤਾਂ ਉਸ ਨੂੰ ਫੜ ਕੇ ਉਹਦੀ ਧੁਲਾਈ ਕਰ ਦਿੱਤੀ। ਸੋ ਦੱਸ ਦਈਏ ਕਿ ਉਸ ਦੀ ਭੀੜ ਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਮੌਜੂਦ ਲੋਕਾਂ ਨੇ ਕਿਹਾ ਕਿ ਇਸ ਸ਼ਖਸ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਚੋਰੀ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਅੱਜ ਇਸ ਨੂੰ ਰੰਗੇ ਹੱਥ ਫੜਿਆ ਗਿਆ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨਸ਼ੇੜੀ ਬਹੁਤ ਫਿਰਦੇ ਆ। ਇੱਕ ਤਾਂ ਮੇਰਾ 5000 ਦਾ ਚੈੱਕ ਚੱਕਿਆ ਗਿਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਠੀਕ ਹੈ, ਬਾਬਾ ਜੀ ਦਾ ਤੋਲੀਆ, ਕੰਬਲ, ਠੀਕ ਹੈ, ਦੀਵੇ, ਕੋਈ ਚੜਾਵਾ, ਕੋਈ 5-10 ਰੁਪਏ, ਧੂਫ, ਅਗਰਬੱਤੀਆਂ, ਸਾਬਣ, ਉਹ ਚੱਕ ਕੇ ਲੈ ਜਾਂਦਾ ਤੇ ਸਾਰਾ ਚੱਕ ਕੇ ਲੈ ਹਾਂ, ਇਹ ਫੜ ਲਿਆ।
ਜੀ। ਜੀ। ਫੜ ਲਿਆ ਅੱਜ ਮੌਕੇ ਤੇ? ਇਹ ਤਾਂ ਬਹਾ ਦੋ ਕਿਤੇ ਸਾਈਡ ਤੇ, ਤੇ ਗਲ ਪੈ ਜੂ ਕਿਸੇ ਦੇ।
ਲੁਧਿਆਣਾ ਦੇ ਦੁੱਗਰੀ ਸਥਿਤ ਐਚਪੀ ਪੈਟਰੋਲ ਪੰਪ ਦੇ ਕੋਲ ਬਣੇ ਇੱਕ ਧਾਰਮਿਕ ਸਥਾਨ ਤੇ ਇੱਕ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸੇ ਵਿੱਚ ਉੱਥੇ ਖੜੇ ਇੱਕ ਵਿਅਕਤੀ ਨੇ ਦੇਖਿਆ ਤਾਂ ਉਸ ਨੂੰ ਫੜ ਕੇ ਉਹਦੀ ਧੁਲਾਈ ਕਰ ਦਿੱਤੀ। ਸੋ ਦੱਸ ਦਈਏ ਕਿ ਉਸ ਦੀ ਭੀੜ ਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਮੌਜੂਦ ਲੋਕਾਂ ਨੇ ਕਿਹਾ ਕਿ ਇਸ ਸ਼ਖਸ ਦੇ ਵੱਲੋਂ ਪਹਿਲਾਂ ਵੀ ਕਈ ਵਾਰ ਚੋਰੀ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਅੱਜ ਇਸ ਨੂੰ ਰੰਗੇ ਹੱਥ ਫੜਿਆ ਗਿਆ ਹੈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨਸ਼ੇੜੀ ਬਹੁਤ ਫਿਰਦੇ ਆ। ਇੱਕ ਤਾਂ ਮੇਰਾ 5000 ਦਾ ਚੈੱਕ ਚੱਕਿਆ ਗਿਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਠੀਕ ਹੈ, ਬਾਬਾ ਜੀ ਦਾ ਤੋਲੀਆ, ਕੰਬਲ, ਠੀਕ ਹੈ, ਦੀਵੇ, ਕੋਈ ਚੜਾਵਾ, ਕੋਈ 5-10 ਰੁਪਏ, ਧੂਫ, ਅਗਰਬੱਤੀਆਂ, ਸਾਬਣ, ਉਹ ਚੱਕ ਕੇ ਲੈ ਜਾਂਦਾ ਤੇ ਸਾਰਾ ਚੱਕ ਕੇ ਲੈ ਹਾਂ, ਇਹ ਫੜ ਲਿਆ।
ਜੀ। ਜੀ। ਫੜ ਲਿਆ ਅੱਜ ਮੌਕੇ ਤੇ?